ਅੱਜ ਜੋਗਿੰਦਰ ਸਿੰਘ ਉਗਰਾਹਾਂ ਹਜ਼ਾਰਾਂ ਕਿਸਾਨਾਂ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਤੇ ਬੀਜੇਪੀ ਦੇ ਸੀਨੀਅਰ ਨੇਤਾ ਕੈਪਟਨ ਅਮਰਿੰਦਰ ਦੇ ਮੋਤੀ ਮਹਿਲ ਦੇ ਅੱਗੇ ਆਣ ਡਟੇ ਨੇ। ਤੁਸੀਂ ਦੇਖ ਸਕਦੇ ਹੋ, ਇੱਧਰ ਉਗਰਾਹਾਂ ਜਥੇਬੰਦੀ ਦਾ ਹਜ਼ਾਰਾਂ ਦਾ ਇਕੱਠ ਹੈ ਤੇ ਇੱਧਰ ਕੈਪਟਨ ਅਮਰਿੰਦਰ ਦਾ ਮਹਿਲ ਹੈ ਔਰ ਇਹ ਕਿਸਾਨ ਆਏ ਨੇ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਦਿੱਲੀ ਦਾ ਦਿੱਲੀ ਕੂਚ ਕਰਨ ਦਾ ਸੱਦਾ ਦੇ ਕੇ ਕਿਸਾਨ ਗਏ ਸੀ। ਜਦੋਂ ਅੱਗੋਂ ਉਹਨਾਂ ਦੇ ਉੱਪਰ ਗੋਲੇ ਸੁੱਟੇ ਗਏ, ਗੋਲੀਆਂ ਬਰਸਾਈਆਂ ਗਈਆਂ, ਤਾਂ ਉਸ ਦੇ ਵਿਰੋਧ ਦੇ ਵਿੱਚ ਉਗਰਾਹਾਂ ਜਥੇਬੰਦੀ ਹਜ਼ਾਰਾਂ ਕਿਸਾਨਾਂ ਦਾ ਇਕੱਠ ਲੈ ਕੇ ਅੱਜ ਕੈਪਟਨ ਅਮਰਿੰਦਰ ਦੇ, ਜਿਹੜੇ ਕਿ ਬੀਜੇਪੀ ਦੇ ਆਗੂ ਨੇ ਇਸ ਟਾਈਮ, ਉਹਨਾਂ ਦੇ ਘਰ ਦਾ ਘਿਰਾਓ ਕੀਤਾ ਹੈ। ਔਰ ਉਗਰਾਹਾਂ ਜਥੇਬੰਦੀ ਨੇ ਕੈਪਟਨ ਅਮਰਿੰਦਰ ਦੇ ਘਰ ਦਾ ਘਿਰਾਓ, ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਘਰ ਦਾ ਘਿਰਾਓ ਤੇ ਬਰਨਾਲਾ ਦੇ ਵਿੱਚ ਬੀਜੇਪੀ ਦੇ ਜਿਹੜੇ ਆਗੂ ਢਿੱਲੋਂ ਹੈ, ਉਹਨਾਂ ਦੇ ਘਰ ਦੇ ਘਿਰਾਓ ਅੱਜ ਕੀਤੇ ਨੇ। ਦੇਖੋ, ਖੂਨ ਨੂੰ ਵੇਖ ਕੇ ਖੂਨ ਪੰਘਰ ਗਿਆ ਤੇ ਉਗਰਾਹਾਂ ਜਥੇਬੰਦੀ ਕਹਿੰਦੀ ਹੈ ਕਿ ਜੇਕਰ ਉਹਨਾਂ ਜਥੇਬੰਦੀਆਂ ਨੇ ਦਿੱਲੀ ਕੂਚ ਕਰਨਾ ਸੀ ਤਾਂ ਜੇਕਰ ਉਹ ਸਹਿਮਤੀ ਬਣਾ ਕੇ ਸਾਰਿਆਂ ਨੂੰ ਸੰਯੁਕਤ ਮੋਰਚੇ ਸਮੇਤ ਨਾਲ ਲੈ ਕੇ ਜਾਂਦੇ ਤਾਂ ਸਰਕਾਰ ਦੀ ਹਿੰਮਤ ਨਹੀਂ ਸੀ ਕਿ ਰੋਕ ਸਕਦੀ, ਫਿਰ ਕੋਈ ਤਸਵੀਰ ਹੋਰ ਹੋਣੀ ਸੀ। ਤੇ ਦਿੱਲੀ ਜਾਣ ਵਾਲੀਆਂ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਕਿਹਾ ਸੀ, ਪਰ ਇਹਨਾਂ ਜਥੇਬੰਦੀਆਂ ਦਾ ਅਜੇ ਦਿੱਲੀ ਜਾਣ ਦਾ ਵਿਚਾਰ ਨਹੀਂ ਸੀ। ਸੋ ਇਸ ਸਥਿਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਹਜ਼ਾਰਾਂ ਕਿਸਾਨ ਨੇ ਜਿਹੜੇ ਉਹ ਆਏ ਨੇ। ਸਟੇਜ ਦੇ ਉੱਪਰ ਜੋਗਿੰਦਰ ਉਗਰਾਹਾਂ ਸੰਬੋਧਨ ਕਰ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਕੈਪਟਨ ਅਮਰਿੰਦਰ ਦੇ ਘਰ ਦੇ ਅੱਗੇ ਆਣ ਡਟਿਆ। ਤਿੰਨਾਂ ਥਾਵਾਂ ਤੇ ਬੀਜੇਪੀ ਦੇ ਆਗੂਆਂ ਦੇ ਘਿਰਾਓ ਕੀਤੇ ਗਏ ਨੇ ਔਰ ਸੰਯੁਕਤ ਕਿਸਾਨ ਮੋਰਚੇ ਦੇ ਕੁਝ ਆਗੂਆਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਜੇਕਰ ਬੀਜੇਪੀ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਫਿਰ ਆਉਣ ਵਾਲੀਆਂ ਵੋਟਾਂ ਦੇ ਵਿੱਚ, ਜਿਹੜੀਆਂ ਡੇਢ ਦੋ ਮਹੀਨਿਆਂ 'ਚ ਆ ਰਹੀਆਂ ਨੇ, ਬੀਜੇਪੀ ਨੂੰ ਪੰਜਾਬ ਦੇ ਵਿੱਚ ਸਟੇਜ ਨਹੀਂ ਲਾਉਣ ਦਿਆਂਗੇ, ਪ੍ਰਚਾਰ ਨਹੀਂ ਕਰਨ ਦਿਆਂਗੇ, ਮੋਦੀ ਨੂੰ ਪੰਜਾਬ ਦੇ ਵਿੱਚ ਅਸੀਂ ਨਹੀਂ ਵੜਨ ਦੇਵਾਂਗੇ। ਸੰਯੁਕਤ ਮੋਰਚੇ ਦੇ ਕੁਝ ਆਗੂਆਂ ਨੇ ਸਾਡੇ ਚੈਨਲ ਤੇ ਇਹ ਗੱਲ ਬੋਲੀ ਹੈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕੈਪਟਨ ਅਮਰਿੰਦਰ, ਜਿਹੜੇ ਕਿ ਅੱਜ ਬੀਜੇਪੀ ਦੇ ਆਗੂ ਨੇ, ਕਿਸੇ ਟਾਈਮ ਉਹ ਕਾਂਗਰਸ ਦੇ ਸਭ ਤੋਂ ਵੱਡੇ ਆਗੂ ਸੀ ਔਰ ਇਹ ਗੱਲ ਪੁਰਾਣੀ ਨਹੀਂ, ਕੁਝ ਮਹੀਨੇ ਪਹਿਲਾਂ ਹੀ ਔਰ ਲਗਭਗ ਡੇਢ ਸਾਲ ਪਹਿਲਾਂ, ਦੋ ਸਾਲ ਪਹਿਲਾਂ ਉਹ ਪੰਜਾਬ ਦੇ ਮੁੱਖ ਮੰਤਰੀ ਸੀ, ਕੈਪਟਨ ਸਰਕਾਰ ਜਾਂ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਸੀਗੇ ਔਰ ਅੱਜ ਉਹ ਬੀਜੇਪੀ ਚ ਗਏ ਹੋਏ ਨੇ। ਪਹਿਲੀ ਗੱਲ ਤਾਂ ਲੀਡਰਾਂ ਦੇ ਸਟੈਂਡ ਦੇ ਉੱਪਰ ਵੀ ਵੱਡਾ ਸਵਾਲ ਜਿਹੜਾ ਉਹ ਹਮੇਸ਼ਾ ਬਣਿਆ ਰਹਿੰਦਾ ਹੈ, ਕਿਉਂਕਿ ਸਾਰੀ ਸਾਰੀ ਉਮਰ ਜਿਹੜੀ ਪਾਰਟੀ ਨੂੰ ਗਲਤ ਕਹਿੰਦੇ ਨੇ, ਭੰਡਦੇ ਨੇ, ਵਿਰੋਧ ਕਰਦੇ ਨੇ, ਫਿਰ ਮਿੰਟੋ ਮਿੰਟੀ ਉਸ ਪਾਰਟੀ 'ਚ ਜਾ ਵੜਦੇ ਨੇ। ਔਰ ਸੁਨੀਲ ਜਾਖੜ ਨੇ ਇੰਜ ਕੀਤਾ, ਕੈਪਟਨ ਅਮਰਿੰਦਰ ਨੇ ਇੰਜ ਕੀਤਾ, ਜਿਹੜੇ ਰਾਣਾ ਸੋਢੀ ਨੇ ਉਹਨਾਂ ਨੇ ਇੰਜ ਕੀਤਾ, ਫਤਿਹ ਜੰਗ ਬਾਜਵਾ ਨੇ ਇੰਜ ਕੀਤਾ, ਤਮਾਮ ਦੂਜੀਆਂ ਪਾਰਟੀਆਂ ਦੇ ਆਗੂ ਵੀ। ਲੋਕਾਂ ਨੂੰ ਹੁਣ ਕਿਸੇ ਆਗੂ ਤੇ ਇਹ ਯਕੀਨ ਨਹੀਂ ਰਿਹਾ ਕਿ ਜਿਹੜੀ ਪਾਰਟੀ ਦਾ ਮੰਨ ਕੇ ਇਹਨਾਂ ਦੇ ਮਗਰ ਅਸੀਂ ਤੁਰੇ ਫਿਰਦੇ ਹਾਂ, ਕਿ ਇਹ ਅਗਲੀ ਰਾਤ ਉਸ ਪਾਰਟੀ 'ਚ ਰਹਿਣਗੇ ਜਾਂ ਰਾਤੋਂ ਰਾਤ ਬਦਲ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ ਉਧਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਦਿੱਲੀ ਜਾਣ ਦਾ ਸੱਦਾ ਦੇ ਕੇ ਜਿਹੜੀਆਂ ਜਥੇਬੰਦੀਆਂ ਨੇ ਉਹ ਦਿੱਲੀ ਜਾਣ ਦੀ ਜਦੋਜਹਿਦ ਕਰ ਰਹੀਆਂ ਨੇ, ਕੇਂਦਰ ਸਰਕਾਰ ਨਾਲ ਮੀਟਿੰਗਾਂ ਹੋ ਰਹੀਆਂ ਨੇ। ਔਰ ਜਦੋਂ ਹੀ ਉਹਨਾਂ ਦੇ ਉੱਪਰ ਜ਼ਬਰ ਹੁੰਦਾ ਹੈ ਤਾਂ ਫਿਰ ਸੰਯੁਕਤ ਮੋਰਚਾ ਟੋਲ ਪਲਾਜ਼ੇ ਫ੍ਰੀ ਕਰਦਾ ਹੈ, ਫਿਰ ਉਗਰਾਹਾਂ ਜਥੇਬੰਦੀ ਰੇਲਾਂ ਜਾਮ ਕਰਦੀ ਹੈ। ਫਿਰ ਅੱਜ ਉਗਰਾਹਾਂ ਜਥੇਬੰਦੀ ਨੇ ਬੀਜੇਪੀ ਦੇ ਆਗੂਆਂ ਦੇ ਘਿਰਾਓ ਵੀ ਕੀਤੇ ਨੇ ਔਰ ਨਾਲ ਦੀ ਨਾਲ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਨੇ। ਬੀਜੇਪੀ ਦੇ ਤਿੰਨ ਵੱਡੇ ਪੰਜਾਬ ਦੇ ਲੀਡਰ ਜਿਹੜੇ ਕਿ ਕਾਂਗਰਸ ਚੋਂ ਹੀ ਆਏ ਨੇ, ਉਹਨਾਂ ਦੇ ਘਿਰਾਓ ਅੱਜ ਉਗਰਾਹਾਂ ਜਥੇਬੰਦੀ ਨੇ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਇਕੱਠ, ਪਿੱਛੇ ਤੱਕ ਬਹੁਤ ਵੱਡਾ ਇਕੱਠ ਕਿਸਾਨਾਂ ਦਾ ਤੁਸੀਂ ਦੇਖ ਸਕਦੇ ਹੋ। ਜੋਗਿੰਦਰ ਸਿੰਘ ਉਗਰਾਹਾਂ ਸਟੇਜ ਦੇ ਉੱਪਰ ਪਹੁੰਚੇ ਹੋਏ ਨੇ ਔਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਦੁਬਾਰਾ ਫਿਰ ਇੱਕ ਵੱਡਾ ਕਿਸਾਨ ਅੰਦੋਲਨ ਜਿਹੜਾ ਉੱਭਰ ਰਿਹਾ, ਇਹਦਾ ਨਤੀਜਾ ਨਿਕਲੇਗਾ। ਔਰ ਜਿਸ ਤਰ੍ਹਾਂ ਇੰਜ ਲੱਗਦਾ ਸੀ ਕਿ ਬੜੀ ਮੌਜ ਦੇ ਨਾਲ ਬੀਜੇਪੀ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੀ ਹੈ, ਤਾਂ ਹੁਣ ਬੀਜੇਪੀ ਦੇ ਲਈ ਤੀਜੀ ਵਾਰ ਸਰਕਾਰ ਬਣਾਉਣ ਵਾਲੀ ਜਿਹੜੀ ਗੱਲ ਹੈ ਉਹ ਟੇਢੀ ਪੈਂਦੀ ਨਜ਼ਰ ਆ ਰਹੀ ਹੈ, ਕਿਉਂਕਿ ਉਧਰ ਸਿਆਸੀ ਸ਼ਰੀਕ ਜਾਂ ਸਿਆਸੀ ਵਿਰੋਧੀ ਰਾਹੁਲ ਗਾਂਧੀ ਹੋਰਾਂ ਨੇ ਕਿਸਾਨਾਂ ਦੀਆਂ ਮੰਗਾਂ ਮੰਨਣ ਦਾ ਇਸ ਤਰ੍ਹਾਂ ਐਲਾਨ ਕੀਤਾ ਹੈ ਕਿ ਜੇ ਸਾਡੀ ਸਰਕਾਰ ਆਈ ਤਾਂ ਤੁਰੰਤ ਅਸੀਂ ਐਮਐਸਪੀ ਵੀ ਦੇਵਾਂਗੇ, ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰਾਂਗੇ, ਮਜ਼ਦੂਰਾਂ ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ। ਪਰ ਕਿਸਾਨਾਂ ਦਾ ਸਵਾਲ ਉਹਨਾਂ ਤੇ ਵੀ ਹੈ ਕਿ ਤੁਹਾਡੀ ਸਰਕਾਰ ਵੀ ਬਹੁਤ ਟਾਈਮ ਰਹੀ ਹੈ, ਉਦੋਂ ਤੁਸੀਂ ਕਿਉਂ ਨਾ ਕਰਜ਼ੇ ਮਾਫ ਕੀਤੇ, ਕਿਉਂ ਨਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ, ਪਰ ਉਹਨਾਂ ਨੇ ਐਲਾਨ ਕਰ ਦਿੱਤਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਇਸ ਟਾਈਮ ਡਟਿਆ ਹੋਇਆ। ਸਟੇਜ ਦੇ ਉੱਪਰ ਭੈਣ ਜੀ ਜਿਹੜੇ ਉਹ ਬੋਲ ਰਹੇ ਨੇ ਔਰ ਇੱਧਰ ਜੋਗਿੰਦਰ ਸਿੰਘ ਉਗਰਾਹਾਂ ਪੱਤਰਕਾਰਾਂ ਦੇ ਅੱਗੇ ਆਪਣੇ ਵਿਚਾਰ ਰੱਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੋਗਿੰਦਰ ਸਿੰਘ ਉਗਰਾਹਾਂ ਮੀਟਿੰਗ ਤੋਂ ਬਾਅਦ ਇੱਥੇ ਪਹੁੰਚੇ ਨੇ। ਇੱਧਰ ਕੈਪਟਨ ਅਮਰਿੰਦਰ ਦਾ ਘਰ ਹੈ ਔਰ ਕੈਪਟਨ ਅਮਰਿੰਦਰ ਦੇ ਘਰ ਦੇ ਅੱਗੇ ਜਿਹੜੇ ਮੋਰਚਾ ਲੱਗ ਚੁੱਕਿਆ ਔਰ ਕੈਪਟਨ ਅਮਰਿੰਦਰ ਦੇ ਘਰ ਦੇ ਅੱਗੇ ਪੁਲਿਸ ਨੇ ਸਿਕਿਉਰਿਟੀ ਲਾਈ ਹੋਈ ਆ, ਬੈਰੀਕੇਡਿੰਗ ਅੱਗੇ ਵੀ ਕੀਤੀ ਹੋਈ ਆ, ਬੈਰੀਕੇਡਿੰਗ ਉਧਰ ਵੀ ਕੀਤੀ ਹੋਈ ਆ, ਪਰ ਕਿਸਾਨ ਜਿਹੜੇ ਨੇ ਐਨ ਉਹਨਾਂ ਦੇ ਮੋਤੀ ਮਹਿਲ ਦੇ ਅੱਗੇ ਆਣ ਡਟੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਕੈਪਟਨ ਅਮਰਿੰਦਰ ਦਾ ਉਹ ਮੋਤੀ ਮਹਿਲ ਹੈ ਜਿਹਦੀ ਕਦੇ ਤੂਤੀ ਬੋਲਦੀ ਰਹੀ ਹੈ। ਇਸੇ ਥਾਂ ਤੋਂ ਹੀ ਕਦੇ ਰਿਆਸਤ ਦਾ ਰਾਜ ਵੀ ਚੱਲਦਾ ਰਿਹਾ ਹੈ ਔਰ ਇਸੇ ਥਾਂ ਤੋਂ ਹੀ ਪੰਜਾਬ ਦਾ ਦੋ ਵਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਬਣਿਆ। ਔਰ ਤੁਸੀਂ ਦੇਖ ਸਕਦੇ ਹੋ, ਇੱਧਰ ਕਿਸਾਨਾਂ ਦਾ ਮੋਰਚਾ ਤੇ ਇੱਧਰ ਕੈਪਟਨ ਅਮਰਿੰਦਰ ਦਾ ਘਰ ਹੈ ਔਰ ਬਿਲਕੁਲ ਇਹੀ ਸੀਨ ਹੈ ਜਿਹੜਾ ਉਹ ਸੁਨੀਲ ਜਾਖੜ ਦੇ ਘਰ ਅੱਗੇ ਵੀ ਬਣਿਆ ਹੋਇਆ।
ਤੁਸੀਂ ਕਵਰ ਕਰਿਆ ਸੀ?
ਹਾਂਜੀ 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 ਹਾਂਜੀ।
ਲੋਕਾਂ ਨੇ ਪਸੰਦ ਕਰਿਆ। ਝੂਠੇ ਪਰਚੇ ਰੱਦ ਕਰੋ।
ਇਹ ਤੁਸੀਂ ਦੇਖ ਸਕਦੇ ਹੋ, ਅੱਜ ਹਜ਼ਾਰਾਂ ਕਿਸਾਨਾਂ ਦਾ ਵੱਡਾ ਇਕੱਠ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਕੈਪਟਨ ਅਮਰਿੰਦਰ ਦੇ ਇੱਧਰ ਮੋਤੀ ਮਹਿਲ ਦੇ ਅੱਗੇ ਆਣ ਡਟੇ ਨੇ, ਕਿਉਂਕਿ ਉਗਰਾਹਾਂ ਜਥੇਬੰਦੀ ਨੇ ਇਹ ਐਲਾਨ ਕੀਤਾ ਸੀ।